ਲੋਕੋ ਬੁਰੀ ਹੁੰਦੀ ਮਰਜ਼ੀ ਇਸ਼ਕ ਵਾਲੀ, ਤੇ ਦਾਰੂ ਲੱਭਦੇ ਨਹੀਂ ਤਬੀਬ ਵਾਲੇ। ਬਾਦਸ਼ਾਹਾਂ ਦੇ ਹੁਕਮ ਮਨਜ਼ੂਰ ਹੁੰਦੇ, ਬੈਨੀ ਮਨਜ਼ੂਰ ਹੁੰਦੇ ਤੇ ਗਰੀਬ ਵਾਲੇ। ਨਾਲ ਆਜਜ਼ੀ ਦੇ ਮਤਲਬ ਕੱਢ ਲੈਂਦੇ, ਤੇਰਾ ਸਾ ਚੂਸ ਲੈਂਦੇ ਮਿੱਠੀ ਜੀਭ ਵਾਲੇ। ਉਹ ਪਰਦਾ ਕੁੱਲ ਦਰਖਤਾਂ ਦੀ ਕਰੇ ਸੇਵਾ, ਪੱਕਣ ਮੇਵੇ ਤੇ ਖਾਣ ਨਸੀਬ ਵਾਲੇ। ਕੰਧ ਤੋਂ ਸਿੱਟਾ ਗੰਡਾਸਾ ਪੋਚੀ ਵੇ ਮਿੱਤਰਾ। ਲਓ ਬੜਾ ਪਿਆਰਾ ਗੀਤ ਸਾਡਾ ਦੂਰਦਰਸ਼ਨ ਤੋਂ ਬਹੁਤ ਵਾਰੀ ਗਾਇਆ ਗੀਤ ਹੈ। ਹਾਂ, ਦੋਸਤਾਂ ਦੇ ਪਹਿਲਾਂ ਹੀ ਹੱਥ ਖੜੇ ਹੋ ਗਏ ਹੈ, ਮਾਣ ਕਰਦੇ ਨੇ, ਇੱਜ਼ਤ ਕਰਦੇ ਨੇ, ਰਿਸਪੌਂਸ ਦਿੰਦੇ ਨੇ। ਬਸ ਪੈਸਿਆਂ ਨਾਲੋਂ ਵੱਧ ਤੁਹਾਡੇ ਹੱਥ ਖੜੇ ਨਾ ਜਿਹੜੇ, ਇਹ ਮੈਨੂੰ ਤਾਂ ਚੜਾਈ ਰੱਖਦੇ, ਹੋਰ ਨਹੀਂ ਮੇਰਾ। ਆਲੋ ਗੀਤ ਆ ਰਿਹਾ।
ਸੁੰਨੀ ਗਲੀ ਵਿੱਚ ਪੈ ਗਿਆ ਤੈਨੂੰ।
ਹੈਲੋ, ਹਾਂ ਮੈਂ ਕੀ ਗੱਲ ਹੋ ਗਈ?
ਸੁੰਨੀ ਗਲੀ ਵਿੱਚ ਪੈ ਗਿਆ ਤੈਨੂੰ।
ਉਹ ਤੇਰਾ ਭਾਈਚਾਰਾ ਨੀ,
ਸੁੰਨੀ ਗਲੀ ਵਿੱਚ ਪੈ ਗਿਆ ਤੈਨੂੰ।
ਤੇਰਾ ਭਾਈਚਾਰਾ ਨੀ,
ਕੱਲਾ ਕਹਿਰਾ ਘੇਰਿਆ ਚੋਬਰ,
ਤੇਰਾ ਯਾਰ ਪਿਆਰਾ ਨੀ,
ਕੱਲਾ ਕਹਿਰਾ ਘੇਰਿਆ ਚੋਬਰ।
ਉਹ ਤੇਰਾ ਯਾਰ ਪਿਆਰਾ ਨੀ,
ਵੇ ਮਿੱਤਰਾ ਤੂੰ ਖਾਲੀ ਹੱਥੀਂ,
ਤੇਰਾ ਇੱਕ ਸਹਾਰਾ ਨੀ,
ਵੇ ਮਿੱਤਰਾ ਤੂੰ ਖਾਲੀ ਹੱਥੀਂ।
ਉਹ ਤੇਰਾ ਇੱਕ ਸਹਾਰਾ ਨੀ।
ਹੁਣ ਲਿਖੀ ਨੂੰ ਮੇਟਣ ਵਾਲਾ, ਹੁਣ ਲਿਖੀ ਨੂੰ ਮੇਟਣ ਵਾਲਾ, ਸੱਚਾ ਸਤਿਗੁਰ ਰਾਖਾ ਮੋਤੀ ਵੇ ਮਿੱਤਰਾ। ਕੰਧ ਤੋਂ ਸਿੱਟਾ ਗੰਡਾਸਾ ਮੋਤੀ ਵੇ ਮਿੱਤਰਾ, ਕੰਧ ਤੋਂ ਸਿੱਟਾ ਗੰਡਾਸਾ ਮੋਤੀ ਵੇ ਮਿੱਤਰਾ।
ਇੱਕ ਤਾਂ ਹੁੰਦਾ ਇੱਕ ਰਕਾਨੇ,
ਦੋ ਰਲ ਗਏ ਤਾਂ 11 ਵੇ,
ਉਹ ਇੱਕ ਤਾਂ ਹੁੰਦਾ ਇੱਕ ਰਕਾਨੇ।
ਦੋ ਰਲ ਗਏ ਤਾਂ 11 ਵੇ।
ਉਹ ਯਾਰਾਂ ਖਾਤਰ ਮਰਨ ਜੱਟੀ, ਮੈਂ ਕਿਹਾ ਯਾਰਾਂ ਖਾਤਰ ਮਰਨ ਜੱਟੀ।
ਭਰ ਜੋਬਨ ਮਟਿਆਰਾ ਵੇ, ਭਰ ਜੋਬਨ ਮਟਿਆਰਾ ਵੇ।
ਉਹ ਭੀੜ ਪਈ ਤੋਂ ਜਾਣ ਪਰਖੀਆਂ, ਉਹ ਭੀੜ ਪਈ ਤੋਂ ਜਾਣ ਪਰਖੀਆਂ।
ਪੱਕੀਆਂ ਨਾਰਾਂ ਵੇ, ਪੱਕੀਆਂ ਪੱਕੀਆਂ ਨਾਰਾਂ ਵੇ।
ਲਾ ਕੇ ਚੂੜੀਆਂ ਰੱਖ ਦੇ ਪਾਸੇ, ਲਾ ਕੇ ਚੂੜੀਆਂ ਧਰ ਦੇ ਪਾਸੇ, ਹੋ ਜੇ ਬਰਾਬਰ ਪਾਸਾ ਆ ਜਾਨੀ ਪਤਲੋ, ਉੱਧਰ ਤੇ ਬੰਨ ਮੜਾਸਾ ਆ ਜਾਨੀ ਪਤਲੋ, ਸਿਰ ਤੋਂ ਬੰਨ ਮੜਾਸਾ ਆ ਜਾਨੀ ਪਤਲੋ।
ਰੇਤੀ ਮਾਰ ਕੇ ਕਰਿਆ ਤਿੱਖਾ।
ਹਾਂਜੀ।
ਰੇਤੀ ਮਾਰ ਕੇ ਕਰਿਆ ਤਿੱਖਾ।
ਉਹ ਪਾਲੂਗਾ ਜੱਟ ਲਾਂਘੇ ਨੀ।
ਰੇਤੀ ਮਾਰ ਕੇ ਕਰਿਆ ਤਿੱਖਾ।
ਹਾਂ, ਪਾਲੂਗਾ ਜੱਟ ਲਾਂਘੇ ਨੀ।
ਤੂਤ ਦੇ ਵਾਂਗੂ ਸਾਰੇ ਯਾਰਾ
ਪਏ ਹੋਣਗੇ ਛਾਂਗੇ ਨੀ।
ਤੂਤ ਦੇ ਵਾਂਗੂ ਸਾਰੇ ਯਾਰਾ
ਵੇਖੀ ਪਏ ਹੋਣਗੇ ਛਾਂਗੇ ਨੀ।
ਕੱਟੇ ਦੇ ਧਰਦੇ ਵੇ ਤੂੰ,
ਮੂੰਹ ਤੇ ਮਾਰ ਦੂੰ ਭਾਂਡੇ ਨੀ।
ਕੱਟੇ ਦੇ ਧਰਦੇ ਵੇ ਤੂੰ,
ਮੂੰਹ ਤੇ ਮਾਰ ਦੂੰ ਭਾਂਡੇ ਨੀ।
ਮਾਵਾ ਤੋੜ ਪਵਾ ਦੇ ਮੰਗਣੇ, ਮਾਵਾ ਤੋੜ ਪਵਾ ਦੇ ਮੰਗਣੇ, ਦੇਵੇ ਜੱਟੀ ਦਲਾਸਾ ਬੋਚੀ ਵੇ ਮਿੱਤਰਾ, ਹੱਥ ਤੋਂ ਸਟਾ ਗੰਡਾਸਾ ਬੋਚੀ ਵੇ ਮਿੱਤਰਾ, ਹੱਥ ਤੋਂ ਸਟਾ ਗੰਡਾਸਾ ਬੋਚੀ ਵੇ ਮਿੱਤਰਾ।
ਹੋ ਖੂਨ ਪਨਾਲੇ ਵਾਂਗੂ ਚੋਵੇ, ਖੂਨ ਪਨਾਲੇ ਵਾਂਗੂ ਚੋਵੇ,
ਯਾਰਾ ਤੇਰੇ ਸਿਰ ਚੋਵੇ,
ਇਹ ਖੂਨ ਪਨਾਲੇ ਵਾਂਗੂ ਚੋਵੇ।
ਯਾਰਾ ਤੇਰੇ ਸਿਰ ਚੋਵੇ,
ਆਲੇ ਇੱਕ ਫੜਕਾ ਤਾ ਜੱਟ ਨੇ,
ਵੀਰ ਮੇਰੇ ਆਂਦੀ ਧਿਰ ਚੋਵੇ,
ਇਹ ਆਲੇ ਇੱਕ ਫੜਕਾ ਤਾ ਜੱਟ ਨੇ।
ਵੀਰ ਮੇਰੇ ਆਂਦੀ ਧਿਰ ਚੋਵੇ,
ਉਹ ਕਦੇ ਨਹੀਂ ਆਸ਼ਿਕ ਪੈਂਦੇ ਵੇਖੇ, ਉਹ ਕਦੇ ਨਹੀਂ ਆਸ਼ਿਕ ਪੈਂਦੇ ਵੇਖੇ।
ਕਦੇ ਮੌਤ ਦੇ ਪਿੜ ਚੋਵੇ, ਕਦੇ ਮੌਤ ਦੇ ਪਿੜ ਚੋਵੇ।
ਖਿੱਚ ਕੇ ਲੰਘ ਆ ਜਾ ਸੋਹਣੀਏ, ਖਿੱਚ ਕੇ ਲੰਘ ਆ ਜਾ ਸੋਹਣੀਏ, ਵੇਖ ਨਾ ਕਰੀ ਤਮਾਸ਼ਾ ਆ ਜਾ ਨੀ ਪਤਲੋ, ਹੱਥ ਤੇ ਬੰਨ ਮੜਾਤਾ ਆ ਜਾ ਨੀ ਪਤਲੋ, ਤੇ ਬੰਨ ਮੜਾਤਾ ਆ ਜਾ ਨੀ ਪਤਲੋ।